ਵੱਡੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਇੱਕ ਪਾਸੇ ਨੂੰ, ਇਹਨਾਂ ਨੂੰ ਮਿਲਿਆ ਗੰਗੂ। ਗੰਗੂ ਨੇ ਕਿਹਾ, ਮਾਂ ਜਦੋਂ ਤੁਹਾਡੇ ਤੇ ਬਿਪਤਾ ਸੀ ਤੁਸੀਂ ਮੇਰੇ ਘਰ ਨੂੰ ਆਓ, ਕਿਉਂਕਿ ਮੈਂ ਬਿਪਤਾ ਦੇ ਦਿਨ ਆਪ ਜੀ ਦੇ ਪਾਸ ਕੱਟੇ ਆ। ਉਹ ਕੋਈ ਸਿਰ ਲੁਕਾਉਣ ਨੂੰ ਥਾਂ ਲੱਭੇ। ਮਾਤਾ ਗੱਲ ਅੱਗੇ ਹੋ ਭਾਲਦੀ ਸੀ, ਲੈ ਕੇ ਪੋਤਰਿਆਂ ਨੂੰ ਨਾਲ ਤੁਰੀ ਜਾਂਦੀ। ਠੱਕਾ ਵਗਦਾ ਰੁੱਤ ਸਿਆਲ ਦੀ ਸੀ, ਠਰੂ ਠਰੂ ਕਰਦੇ ਬੱਚੇ ਸਹਿਮੇ ਹੋਏ, ਲਈ ਜਾਂਦੀ ਏ ਮਰਜ਼ੀ ਅਕਾਲ ਦੀ ਸੀ। ਭਰਮ ਨਹੀਂ ਸੀ ਕੋਈ ਕਰਤਾਰ ਸਿੰਘਾ, ਪਰ ਨੀਤ ਬਦਲੀ ਹੋਈ ਚੰਡਾਲ ਦੀ ਸੀ। ਇਹ ਮਾਤਾ ਜੀ ਦੇ ਸਾਹਿਬਜ਼ਾਦਿਆਂ ਨੂੰ ਘਰ ਲੈ ਗਿਆ। ਹੁਣ ਇਹਦਾ ਬਾਰ-ਬਾਰ ਧਿਆਨ ਮਾਤਾ ਜੀ ਦੇ ਕੋਲ ਇੱਕ ਮਾਇਆ ਦੀ ਖੁਰਜੀ ਆ, ਉਹਦੇ ਵੱਲ ਜਾਂਦਾ ਏ। ਸਾਰੀ ਰਾਤ ਇਹ ਵੇਂਹਦਾ ਰਿਹਾ, ਪਰ ਮਾਤਾ ਜੀ ਸਾਰੀ ਰਾਤ ਸਿਮਰਨ ਕਰਦੇ ਰਹੇ। ਜਰਾ ਧਿਆਨ ਦਿਓ, ਆਪਣੇ ਸਰੀਰ ਤੇ ਥੋੜਾ ਜਿਹਾ ਕਸ਼ਟ ਆ ਜੇ ਤੇ ਆਪਾਂ ਸਿਮਰਨ ਭੁੱਲ ਜਾਂਦੇ ਆ। ਕਈ ਤਾਂ ਰੱਬ ਨੂੰ ਬੁਰੇ ਭਲੇ ਬਚਨ ਵੀ ਬੋਲ ਦਿੰਦੇ ਆ, ਪਰ ਧੰਨ ਮਾਤਾ ਜੀ ਸਾਰੀ ਰਾਤ ਸਿਮਰਨ ਕਰਦੇ ਰਹੇ। ਦਿਨ ਚੜ੍ਹਿਆ, ਇਹਨੂੰ ਪੈਣ ਕਾਹਲੀਆਂ ਕਿ ਕਿਹੜਾ ਵੇਲਾ ਹੋਵੇ ਧੰਨ ਮੇਰੇ ਹੱਥ ਆਵੇ। ਇਹ ਆਪਣੀ ਮਾਂ ਦੇ ਕੋਲ ਗਿਆ, ਕਹਿਣ ਲੱਗਾ, ਮਾਂ ਆਪਣੀ ਗਰੀਬੀ ਨਿਕਲ ਸਕਦੀ ਆ, ਇੱਕ ਛੋਟਾ ਜਿਹਾ ਕੰਮ ਕਰ ਦੇ। ਉਹ ਕਹਿਣ ਲੱਗੀ, ਦੱਸ ਪੁੱਤ ਕੰਮ ਕੀ ਹੈ? ਕਹਿੰਦਾ, ਕੰਮ ਥੋੜਾ ਜਿਹਾ ਕਰੜਾ ਵਾ। ਉਹ ਕਹਿੰਦੀ, ਦੱਸੇਗਾ ਫੇਰ ਹੀ ਪਤਾ ਲੱਗੂ। ਗੰਗੂ ਨੇ ਇਹਨੂੰ ਦੱਸਿਆ ਤੇ ਗੰਗੂ ਦੀ ਮਾਂ ਨੇ ਗੰਗੂ ਨੂੰ ਇੱਕ ਲਾਹਨਤ ਪਾਈ। ਗੰਗੂ Maa ਨੂੰ ਆਖਦਾ ਏ ਖਾਣੇ ਵਿੱਚ ਜ਼ਹਿਰ ਪਾ ਦੇ, ਰਾਤੋਂ ਰਾਤ ਹੋ ਜਾਗੇ ਅਮੀਰ। ਨੀ ਅੰਮੀਏ ਬਦਲ ਜਾਊਗੀ ਤਕਦੀਰ, ਨੀ ਅੰਮੀਏ ਬਦਲ ਜਾਊਗੀ ਤਕਦੀਰ।
ਪੈਸਾ ਹੁੰਦਾ ਹੱਥਾਂ ਦੀ ਏ ਮੈਲ ਪੁੱਤ ਗੰਗਿਆ ਵੇ, ਮਾਇਆ ਪਿੱਛੇ ਚਿੱਤ ਨਾ ਡੁਲਾ। ਵੇ ਗੰਗਿਆ ਬੱਚਿਆਂ ਤੇ ਕਹਿਰ ਨਾ ਕਮਾ, ਵੇ ਗੰਗਿਆ ਬੱਚਿਆਂ ਤੇ ਕਹਿਰ ਨਾ ਕਮਾ।
21 ਸਾਲ ਰਿਹਾ ਗੁਰੂ ਘਰ ਦਾ ਰਸੋਈਆ ਮਾਏ, ਪੱਲੇ ਮੇਰੇ ਪਿਆ ਸੱਚੀ ਕੱਖ ਨਾ।
ਪੱਲੇ ਮੇਰੇ ਪਿਆ ਸੱਚੀ ਕੱਖ ਨਾ, ਪੱਲੇ ਮੇਰੇ ਪਿਆ ਸੱਚੀ ਕੱਖ ਨਾ।
ਮਿਲਿਆ ਸੁਨਹਿਰੀ ਮੌਕਾ ਅੱਜ ਮਾਏ ਮੇਰੀਏ, ਨੀ ਇਸ ਕੋਲੋਂ ਵਾਂਝਾ ਮੈਨੂੰ ਰੱਖਣਾ।
ਇਸ ਕੋਲੋਂ ਵਾਂਝਾ ਮੈਨੂੰ ਰੱਖਣਾ ਮਾਂ, ਇਸ ਕੋਲੋਂ ਵਾਂਝਾ ਮੈਨੂੰ ਰੱਖਣਾ। ਪੈਸੇ ਨਾਲ ਲਾਈਏ ਯਾਰੀ ਨਿਕਲੂ ਗਰੀਬੀ ਸਾਰੀ, ਮੰਨ ਮੇਰੀ ਅਰਜ਼ ਅਖੀਰ। ਨੀ ਅੰਮੀਏ ਬਦਲ ਜਾਊਗੀ ਤਕਦੀਰ, ਨੀ ਅੰਮੀਏ ਬਦਲ ਜਾਊਗੀ ਤਕਦੀਰ। ਪੈਸਾ ਹੁੰਦਾ ਹੱਥਾਂ ਦੀ ਏ ਮੈਲ ਪੁੱਤ ਗੰਗਿਆ ਵੇ, ਮਾਇਆ ਪਿੱਛੇ ਚਿੱਤ ਨਾ ਡੁਲਾ। ਵੇ ਗੰਗਿਆ ਬੱਚਿਆਂ ਤੇ ਕਹਿਰ ਨਾ ਕਮਾ, ਵੇ ਗੰਗਿਆ ਬੱਚਿਆਂ ਤੇ ਕਹਿਰ ਨਾ ਕਮਾ।
ਹਰ ਚੀਜ਼ ਪੈਸਾ ਨਹੀਂ ਹੁੰਦੀ ਪੁੱਤ ਮੇਰੇ ਆਵੇ, ਖਾ ਕੇ ਲੂਣ ਕਰ ਤੂੰ ਹਰਾਮਣਾ।
ਖਾ ਕੇ ਲੂਣ ਕਰ ਤੂੰ ਹਰਾਮਣਾ, ਪੁੱਤ ਖਾ ਕੇ ਲੂਣ ਕਰ ਤੂੰ ਹਰਾਮਣਾ।
ਜੱਗ ਦੀਆਂ ਲਾਹਣਤਾਂ ਦਾ ਤਾਜ ਤੇਰੇ ਸਿਰ ਹੋਣਾ, ਛੱਡ ਦੇ ਲਾਲਚਾਂ ਦੀ ਕਾਮਨਾ।
ਛੱਡ ਦੇ ਇਹ ਲਾਲਚਾਂ ਦੀ ਕਾਮਨਾ, ਪੁੱਤ ਛੱਡ ਦੇ ਇਹ ਲਾਲਚਾਂ ਦੀ ਕਾਮਨਾ। ਤੇਰੇ ਉੱਤੇ ਮਾਣ ਕੀਤਾ ਤੇਰਾ ਕਰ ਆਣ ਕੀਤਾ, ਪੈਂਦਾ ਕਾਨੋਂ ਦੱਸ ਭੈੜੇ ਰਾਹ।
ਵੇ ਗੰਗਿਆ ਬੱਚਿਆਂ ਤੇ ਕਹਿਰ ਨਾ ਕਮਾ, ਵੇ ਗੰਗਿਆ ਬੱਚਿਆਂ ਤੇ ਕਹਿਰ ਨਾ ਕਮਾ।
ਪੈਸਾ ਹੁੰਦਾ ਹੱਥਾਂ ਦੀ ਏ ਮੈਲ ਪੁੱਤ ਗੰਗਿਆ ਵੇ, ਮਾਇਆ ਪਿੱਛੇ ਚਿੱਤ ਨਾ ਡੁਲਾ। ਵੇ ਗੰਗਿਆ ਬੱਚਿਆਂ ਤੇ ਕਹਿਰ ਨਾ ਕਮਾ, ਵੇ ਗੰਗਿਆ ਬੱਚਿਆਂ ਤੇ ਕਹਿਰ ਨਾ ਕਮਾ।
ਗੰਗੂ ਦੀ ਮਾਂ ਨੇ ਗੰਗੂ ਨੂੰ ਚੇਤਾ ਕਰਾਇਆ ਕਿ ਉਹ ਦਿਨ ਯਾਦ ਕਰ, 21 ਸਾਲ ਗੁਰੂ ਘਰ ਦਾ ਰਾਸ਼ਨ ਖਾਧਾ ਤੇ ਕਹਿੰਦਾ ਮਿਲਿਆ ਕੁਝ ਨਹੀਂ।